ਪਹਿਲੇ 9 ਗੁਰੂ ਸੀਗੇ ਹਨਾ, ਉਹਨਾਂ ਦੇ ਨਾਮ ਨਾਲ ਸਿੰਘ ਨਹੀਂ ਸੀ ਪਹਿਲਾਂ ਲੱਗਦਾ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਨਾਲ ਉਹਨਾਂ ਨੇ ਕਿਹਾ ਕਿ ਹੁਣ ਤੋਂ ਸਾਰੇ ਸਿੰਘ ਸਿੰਘਣੀਆਂ ਆਪਣੇ ਨਾਮ ਪਿੱਛੇ ਸਿੰਘ ਤੇ ਕੌਰ ਵੀ ਲਾਉਣਗੇ। ਸੋ ਉਹਦਾ ਪਹਿਲਾਂ ਤਾਂ ਸਿੰਘ ਤੇ ਕੌਰ ਦਾ ਕੀ ਅਰਥ ਹੈ ਤੇ ਕਿਉਂ ਲੋੜ ਮਹਿਸੂਸ ਹੋਈ ਕਿ ਉਹਨਾਂ ਨੇ ਕਿਉਂ ਇਹ ਚੀਜ਼ ਕਹੀ ਆਪਾਂ ਨੂੰ?
ਇਹਦਾ ਬੇਸਿਕਲੀ ਇਹ ਜੁੜਿਆ ਹੋਇਆ ਸੈਲਫ ਆਇਡੈਂਟੀਟੀ ਤੇ ਰੂਹਾਨੀਅਤ ਦੇ ਨਾਲ ਦੋਨੋਂ ਤਰ੍ਹਾਂ ਹੀ ਹੈ। ਜਿਵੇਂ ਅਸੀਂ ਪਹਿਲਾਂ ਸਿੰਘ ਦੀ ਤੇ ਸਿੱਖ ਦੇ ਵਿੱਚ ਉਹ ਡਿਫਾਈਨ ਕੀਤਾ ਉਹਨੂੰ, ਇਹਦਾ ਵੀ ਜਿਹੜਾ ਕੰਸਰਨ ਸੀ, ਕਿਉਂਕਿ ਹੁਣ ਹਸਤੀ ਪੂਰਨ ਰੂਪ ਦੇ ਵਿੱਚ ਪ੍ਰਗਟ ਹੋ ਗਈ ਖਾਲਸੇ ਦੇ ਰੂਪ ਦੇ ਵਿੱਚ।
ਡਿਫਾਈਨ ਕੀਤਾ ਜੀ।
ਗੁਰੂ ਸਾਹਿਬ ਜੀ ਨੇ ਉਹਨਾਂ ਪ੍ਰਗਟ ਕਰਤਾ, ਇੱਕ ਸੰਪੂਰਨ ਹਸਤੀ ਦੁਨੀਆ ਦੀ ਸਕਰੀਨ ਦੇ ਉੱਤੇ ਆ ਗਈ, ਆਪਾਂ ਇਹਨੂੰ ਐਵੇਂ ਕਹਿ ਲਈਏ।
ਹੂੰ
ਤਾਂ ਉਸ ਸਮੇਂ ਮੇਲ ਤੇ ਫੀਮੇਲ ਦੋਵੇਂ ਹੀ ਪਾਰਟਸ ਨੇ ਨਾ, ਹੈਗੇ ਨੇ ਬਾਡੀ ਦੇ, ਹਨਾ, ਵੀ ਇਹ ਦੋਵੇਂ ਹੀ ਐਗਜ਼ਿਸਟ ਕਰਦੀਆਂ ਨੇ ਚੀਜ਼ਾਂ ਧਰਤੀ ਦੇ ਉੱਤੇ, ਦੋਵੇਂ ਜੀਵ ਨੇ, ਆਤਮਾਵਾਂ ਜਿਹੜੀਆਂ ਨੇ ਉਹ ਪਰਮੇਸ਼ਰ ਦੇ ਰੂਪ ਨਿਰਮਲ ਉਹਦੇ ਅੰਸ਼ ਨੇ, ਆਪਾਂ ਇਹਨੂੰ ਐਵੇਂ ਸਮਝ ਲਈਏ।
ਬਿਲਕੁਲ। ਹੂੰ ਹੂੰ ਹੂੰ
ਤੋ ਗੁਰੂ ਸਾਹਿਬ ਜੀ ਨੇ ਉਦੋਂ ਸਿੱਖ ਨੂੰ ਫਾਈਨਲ ਜਦੋਂ ਆਇਡੈਂਟੀਟੀ ਦਿੱਤੀ, ਉਹਨਾਂ ਨੇ ਫਿਰ ਇਹਨਾਂ ਦੋਨਾਂ ਦੇ ਨਾਲ ਇਹ ਵਰਡ ਯੂਜ਼ ਕਰਨੇ ਇਹਨਾਂ ਨੂੰ ਤਾਕੀਦ ਕਰ ਦਿੱਤੀ।
ਜੀ ਜੀ।
ਸਿੰਘ ਉਹ ਜਿਹੜੇ ਹੁਣ ਪਰਮੇਸ਼ਰ ਦੇ ਨਾਲ ਪਹੁੰਚੀਆਂ ਹੋਣ, ਜਿਨ੍ਹਾਂ ਦੀ ਕੋਈ ਸੈਲਫ ਆਇਡੈਂਟੀਟੀ ਨਹੀਂ ਰਹਿ ਗਈ।
ਨਹੀਂ ਰਹਿ ਗਈ। ਹੂੰ
ਦੂਸਰਾ ਕੌਰ ਜਿਹੜਾ ਵਰਡ ਆ, ਇਹ ਵੀ ਕੁੰਵਰ ਦੇ ਜਾਂ ਜਿਹੜਾ ਆਪਾਂ ਐਵੇਂ ਕਹੀਏ ਵੀ ਜੱਦੀ ਜਿਹੜਾ ਦਾਅਵੇਦਾਰ ਹੁੰਦੇ ਨੇ, ਇਹ ਉਹਦੇ ਸੰਬੰਧ ਦੇ ਵਿੱਚ ਇਹ ਵਰਡ ਆ।
ਹੂੰ ਹੂੰ ਹੂੰ
ਅੱਛਾ, ਦੋਨਾਂ ਦੇ ਵਿੱਚ ਸੈਲਫ ਆਇਡੈਂਟੀਟੀ ਨਹੀਂ ਰਹਿ ਜਾਂਦੀ ਫਿਰ।
ਜੀ।
ਅੱਛਾ, ਕੌਰ ਇੱਕ ਨਾ ਪੰਛੀ ਵੀ ਹੁੰਦਾ ਜੀ, ਉਸ ਦੇ ਬਾਬਤ ਐਵੇਂ ਕਹਿੰਦੇ ਨੇ ਵੀ ਉਹ ਸ਼ੇਰ ਦੇ ਜਬਾੜੇ ਦੇ ਵਿੱਚੋਂ ਮਾਸ ਨੋਚ ਲੈਂਦਾ, ਔਰ ਸਿਰਫ ਥੋੜੇ ਜਿਹੇ ਸਮੇਂ ਦੇ ਵਿੱਚ ਇੰਨੀ ਉਹਦੀ ਫੁਰਤੀਲਾ, ਇੰਨਾ ਦਲੇਰ ਹੁੰਦਾ।
ਹਾਂਜੀ। ਮਾਸ ਨੋਚ ਲੈਂਦਾ। ਹਾਂ ਹਾਂ। ਫੁਰਤੀ ਹੁੰਦੀ ਉਹਦੇ 'ਚ। ਹੂੰ
ਦਲੇਰੀ ਸਿੰਘ ਤੇ ਕੌਰ ਦੇ ਵਿੱਚ ਬਰਾਬਰ ਦੀ ਹੈ, ਉਹਦੇ ਚ ਘੱਟ ਨਹੀਂ ਹੈਗਾ ਨਾ।
ਬਰਾਬਰ ਦੀ ਹੈ। ਹੂੰ
ਦੂਜੀ ਹੈ ਵੀ ਉਹ ਚੇਤਨ ਹਸਤੀਆਂ ਨੇ ਦੋਨੋਂ ਹੀ ਰੂਪ ਦੇ ਵਿੱਚ, ਤੇ ਉਹ ਦੋਵੇਂ ਹੀ ਦਾਅਵੇਦਾਰ ਨੇ।
ਹੂੰ
ਇਸ ਕਰਕੇ ਮਹਾਰਾਜ ਜੀ ਨੇ ਇਹਨੂੰ ਆਇਡੈਂਟੀਟੀ ਦੇ ਨਾਲ ਜੋੜਿਆ ਵੀ ਤੁਸੀਂ ਇਹ ਹੋਣਾ ਲਾਜ਼ਮੀ ਹੈ, ਔਰ ਇਹ ਗੁਰੂ ਦੀ ਬਖਸ਼ਿਸ਼ ਹੈ ਜੀ, ਇਹ ਉਹਦੀ ਸਾਨੂੰ ਦਿੱਤੀ ਹੋਈ ਨਿਸ਼ਾਨੀ ਹੈ ਬਖਸ਼ਿਸ਼ ਰੂਪ ਦੇ ਵਿੱਚ।
ਹੂੰ ਹੂੰ ਹੂੰ
ਇਸ ਕਰਕੇ ਬਾਰ-ਬਾਰ ਜਦੋਂ ਆਪਾਂ ਕਈ ਵਾਰੀ ਸੁਣਦੇ ਵੀ ਹੁੰਦੇ ਆ, ਸਾਡੇ ਵਡੇਰੇ ਵੀ, ਬਹੁਤ ਸਾਰੇ ਸਿਆਣਿਆਂ ਨੇ ਵੀ ਇਹ ਗੱਲਾਂ ਕੀਤੀਆਂ ਵੀ ਤੁਸੀਂ ਹੋਰ ਆਪਣੇ ਨਾਂ ਦੇ ਨਾਲ ਕੋਈ ਜੋੜੋ ਨਾ ਜੋੜੋ, ਪਰ ਸਿੰਘ ਤੇ ਕੌਰ ਦੀ ਆਇਡੈਂਟੀਟੀ ਨਹੀਂ ਗਵਾਣੀ।
ਹੂੰ ਸਿੰਘ ਤੇ ਕੌਰ ਜੀ।
ਜਦੋਂ ਤੁਸੀਂ ਇਹਨੂੰ ਭੁਲਾ ਦਿੰਦੇ ਹੋ, ਤੁਸੀਂ ਗੁਰੂ ਦੀ ਬਖਸ਼ਿਸ਼ ਦੇ ਖੇਤਰ ਤੋਂ ਬਾਹਰ ਆਪਣੇ ਆਪ ਹੀ ਚਲੇ ਜਾਂਦੇ ਹੋ, ਕਿਉਂਕਿ ਇਹ ਤੁਹਾਡੇ ਮੇਰੇ ਵਰਡ ਨਹੀਂ ਹੈਗੇ, ਇਹ ਗੁਰੂ ਨੇ ਬਖਸ਼ਿਸ਼ ਕਰਕੇ ਤੁਹਾਨੂੰ ਦਿੱਤੇ ਨੇ, ਵਿਰਾਸਤੀ ਨੇ, ਮਹਾਰਾਜ ਨੇ ਦਿੱਤੇ ਨੇ।
ਹੂੰ ਬਿਲਕੁਲ। ਹਾਂਜੀ। ਇਹ ਸਾਡੇ ਗੁਰੂਆਂ ਦੇ ਬਾਰੇ। ਹਾਂਜੀ ਹਾਂਜੀ।
ਇਹ ਤੇ ਲਾ ਕੇ ਤੁਹਾਨੂੰ ਪ੍ਰਾਊਡ ਫੀਲ ਹੋਣਾ ਚਾਹੀਦਾ, ਹਨਾ ਵੀ।
ਬਿਲਕੁਲ। ਪਿਛਲੇ ਕੁਝ ਟਾਈਮ ਤੋਂ ਜੇ ਆਪਾਂ ਦੇਖੀਏ ਤਾਂ ਆਪਣੇ ਜਿਵੇਂ ਨਾਮ ਦੇ ਨਾਲ ਕੱਲਾ ਲਾਸਟ ਨੇਮ ਲਾ ਕੇ ਕਿਸੇ ਨੂੰ ਕੀ, ਅਸੀਂ ਖੁਦ ਵੀ ਐਂ ਕਰਦੇ ਸੀ। ਹੁਣ ਮੇਰੀ ਕੋਸ਼ਿਸ਼ ਪੂਰੀ ਹੁੰਦੀ ਆ ਕਿ ਜੇ ਜਿਵੇਂ ਸਾਡਾ ਬਿਜ਼ਨਸ ਆ ਤਾਂ ਸਾਡੀ ਕਿਤੇ ਐਡ ਚੱਲਦੀ ਆ, ਜਿੱਥੇ ਜਿਵੇਂ ਮੇਰੇ ਹਸਬੰਡ ਦਾ ਹਰਪਿੰਦਰ ਸਿੱਧੂ ਪਹਿਲਾਂ ਲਿਖਿਆ ਹੋਇਆ ਸੀ, ਹੁਣ ਮੈਂ ਕੋਸ਼ਿਸ਼ ਕਰਦੀ ਆ ਕਿ ਜਿੱਥੇ ਵੀ ਅਸੀਂ ਕਰ ਸਕੀਏ ਤਾਂ ਸਿੰਘ ਤੇ ਕੌਰ ਜ਼ਰੂਰ ਉੱਥੇ ਯੂਜ਼ ਕਰੀਏ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਸਿੰਘ ਵੀ, ਹਾਂਜੀ
ਪੂਰੀ ਕੋਸ਼ਿਸ਼ ਆਪਦੇ ਵੱਲੋਂ ਫਿਰ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰੀਦੀ ਆ ਕਿ ਜਿੱਥੇ ਵੀ ਤੁਸੀਂ ਆਪਣਾ ਨਾਮ ਦੱਸਣਾ, ਸਿੱਧੂ ਲਾਓ ਨਾ ਲਾਓ, ਪਰ ਸਿੰਘ ਜ਼ਰੂਰ ਲਾਓ ਨਾਲ।
ਬਿਲਕੁਲ। ਤੁਹਾਡੀ ਇਹਦੇ ਨਾਲ ਆਇਡੈਂਟੀਟੀ ਸ਼ੋ ਹੁੰਦੀ ਆ ਵੀ ਤੁਸੀਂ ਕੌਣ ਹੋ।
ਜੀ।
ਬਹੁਤੀ ਵਾਰੀ ਕਈ ਚੀਜ਼ਾਂ ਸਾਨੂੰ ਨਹੀਂ ਪਤਾ ਹੁੰਦੀਆਂ, ਪਰ ਜਿਨ੍ਹਾਂ ਨੂੰ ਅਸੀਂ ਇੰਟਰੋ ਕਰਵਾ ਰਹੇ ਹੁੰਦੇ ਹਾਂ, ਆਪਣੀ ਪਹਿਚਾਣ ਦੱਸ ਰਹੇ ਹੁੰਦੇ ਹਾਂ, ਉਹਨਾਂ ਨੂੰ ਸਾਡੇ ਬਾਰੇ ਬਹੁਤ ਕੁਝ ਪਤਾ ਹੁੰਦਾ।
ਬਹੁਤ ਕੁਝ ਪਤਾ।
ਮੈਨੂੰ ਇੱਕ ਛੋਟੀ ਜਿਹੀ ਗੱਲ ਧਿਆਨ ਚ ਆਉਂਦੀ ਹੈ। ਮੈਂ ਮੋਸਟਲੀ ਅਸੀਂ ਹਰਿਆਣੇ ਦੇ ਹਾਂ ਤੇ ਹਰਿਆਣੇ 'ਚ ਹੀ ਪੜ੍ਹਿਆ, ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹਦੇ ਵਿੱਚ ਕੋਈ ਕੰਮ ਸੀ, ਅਸੀਂ ਉੱਥੇ ਗਏ। ਇਸ ਕੁਦਰਤੀ ਇਹ ਆਪਣਾ ਪਰਸਨਲ ਉਹ ਆ ਗਿਆ ਵਿੱਚ ਧਿਆਨ 'ਚ ਤੁਹਾਡੀ ਗੱਲ ਤੋਂ, ਤੇ ਉੱਥੇ ਜਦੋਂ ਅਸੀਂ ਇਸ ਕੋ ਕਲੈਰੀਕਲ ਆਫਿਸ ਦੇ ਵਿੱਚ ਗਏ, ਉਹਨਾਂ ਦੇ ਨਾਲ ਕੰਮ ਸੀ, ਤੇ ਮੈਨੂੰ ਉਹ ਪੁੱਛਣ ਲੱਗੇ ਵੀ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਂ ਹੈ?
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਸਰਦਾਰ ਤੇ ਪਿਤਾ ਜੀ ਦਾ ਨਾਂ ਦੱਸਿਆ।
ਹੂੰ
ਉਹ ਮੈਨੂੰ ਕਿਉਂਕਿ ਹਰਿਆਣਵੀ ਨੇ, ਮੇਰੇ ਵੱਲ ਵੇਖ ਕੇ ਕਹਿੰਦਾ, ਨੂੰ ਕਹਾ ਯਾ ਤਾਂ ਮਨ ਬੇਰਾ ਹੈ ਭਾਈ ਥਮ ਸਰਦਾਰ ਹੋ, ਹਨਾ, ਵੀ ਇਹ ਕਹਿਣ ਦੀ ਜ਼ਰੂਰਤ ਨਹੀਂ।
ਹੂੰ ਹੂੰ ਹੂੰ
ਮੈਂ ਜੀ ਸਾਡੇ ਦੇ ਵਿੱਚ ਵੀ ਜਿਹੜੇ ਸਾਡੇ ਵਡੇਰੇ ਨੇ, ਅਸੀਂ ਜਦੋਂ ਉਹਨਾਂ ਦਾ ਨਾਂ ਦੱਸਦੇ ਹੁੰਦੇ ਹਾਂ, ਅਸੀਂ ਸਰਦਾਰ ਉਹਦੇ ਨਾਲ ਲਾਉਂਦੇ ਹੀ ਲਾਉਂਦੇ ਹਾਂ, ਭਾਵੇਂ ਅਗਲੇ ਨੂੰ ਪਤਾ ਨਹੀਂ ਪਤਾ।
ਸਰਦਾਰ ਜੀ ਕਹਿੰਦੇ ਆ, ਬਿਲਕੁਲ, ਹਾਂਜੀ ਹਾਂਜੀ।
ਪਰ ਤੁਸੀਂ ਵੇਖੋ ਵੀ ਉਹਨੇ ਕਿੰਨੀ ਪ੍ਰਾਊਡਲੀ ਕਿਹਾ ਵੀ ਮੈਨੂੰ ਪਤਾ ਹੈ।
ਹੂੰ ਹੂੰ ਯਾ
ਤੋ ਇਹ ਗੱਲਾਂ ਹੁੰਦੀਆਂ ਨੇ ਵੀ ਜਦੋਂ ਤੁਸੀਂ ਸਿੰਘ ਕਰਕੇ ਆਇਡੈਂਟੀਟੀ ਕਰਵਾਉਂਦੇ ਹੋ ਕਿਤੇ ਵੀ, ਇੱਕ ਤੇ ਇਹ ਆ ਵੀ ਤੁਸੀਂ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੇ ਹੁੰਦੇ ਹੋ, ਤੁਹਾਨੂੰ ਪਤਾ ਵੀ ਇਹ ਮਹਾਰਾਜ ਜੀ ਦੀ ਰਹਿਮਤ ਦੇ ਸਦਕਾ, ਉਂਝ ਸਾਡੀ ਕੀ ਔਕਾਤ ਹੈ ਨਾ, ਦੁਨੀਆ ਤੁਰੀ ਫਿਰਦੀ ਹੈ ਜੀ ਬਹੁਤ ਹੈ।
ਹੂੰ ਹੂੰ ਔਕਾਤ ਹੈ, ਹਾਂਜੀ ਹਾਂਜੀ।
ਤੇ ਦੂਸਰਾ ਇਹ ਹੈ ਵੀ ਉਹਦੇ ਨਾਲ ਅਗਲੇ ਨੂੰ ਇਸ ਗੱਲ ਦਾ ਇਲਮ ਹੋ ਜਾਂਦਾ ਵੀ ਇਹਨਾਂ ਦਾ ਪਿਛੋਕੜ ਕੀ।
ਹੂੰ ਹੂੰ ਬਿਲਕੁਲ, ਮੈਨੂੰ ਵੀ ਇਹੀ ਚੀਜ਼ ਮਹਿਸੂਸ ਹੋਈ ਕਿ ਗੁਰੂਆਂ ਨੇ ਤਾਂ ਸਾਨੂੰ ਸਿੰਘ ਤੇ ਕੌਰ ਦਿੱਤਾ, ਪਰ ਅਸੀਂ ਕਿਸ ਦਾ ਲਾਸਟ ਨੇਮ ਲਾ ਕੇ ਅਸੀਂ ਉਹ ਲੈ ਨਹੀਂ ਰਹੇ। ਉਹਨਾਂ ਨੇ ਤਾਂ ਸਾਡੇ ਤੇ ਬਖਸ਼ਿਸ਼ ਕੀਤੀ ਆ, ਤਾਂ ਲੱਗਿਆ ਕਿ ਨਹੀਂ ਆਪਾਂ ਨੂੰ ਲਾਉਣ ਦੀ ਲੋੜ ਹੈ।
ਇਹਦਾ ਸਿਰਫ ਇਹੀ ਹੈ ਵੀ ਸਾਨੂੰ ਮਹਾਰਾਜ ਜੀ ਦੀ ਬਖਸ਼ਿਸ਼ ਦੀ ਸਮਝ ਨਹੀਂ ਵੀ ਉਹ ਕਿੱਡੀ ਵੱਡੀ ਚੀਜ਼ ਆ।
ਸਮਝ ਨਹੀਂ, ਬਿਲਕੁਲ, ਹਾਂਜੀ।
ਅਸੀਂ ਸੋਚਦੇ ਹੁੰਦੇ ਹਾਂ ਵੀ ਚਲ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਹੁਤੀ ਵਾਰੀ ਆਮ ਲੋਕਾਂ ਦੇ ਵਿੱਚ ਸੁਣਨ ਨੂੰ ਮਿਲਦਾ ਜੀ ਇਹ ਤੇ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ ਕੋਈ ਫਰਕ ਨਹੀਂ
ਹਕੀਕਤਨ ਗੁਰੂ ਦੀ ਨਜ਼ਰ 'ਚ ਇਹਦਾ ਬਹੁਤ ਫਰਕ ਪੈਂਦਾ ਹੈ। ਜੇ ਤੁਸੀਂ ਜਿਹਨੂੰ ਪਿਆਰ ਕਰਦੇ ਹੋ, ਦੁਨਿਆਵੀ ਤੌਰ ਤੇ ਵੀ ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੁੰਦੇ ਹੋ, ਉਹਦੀ ਦਿੱਤੀ ਕੋਈ ਵੀ ਚੀਜ਼ ਜਿਹੜੀ ਹੁੰਦੀ ਆ ਉਹ ਤੁਹਾਨੂੰ ਉਹਦੇ ਜਿੰਨੀ ਹੀ ਅਜ਼ੀਜ਼ ਹੁੰਦੀ ਹੈ।
ਜੀ। ਹੂੰ ਹੂੰ ਉਹਨੂੰ ਸੰਭਾਲ ਕੇ ਰੱਖਦੇ ਆ, ਅਜ਼ੀਜ਼ ਹੁੰਦੀ ਹੈ, ਬਿਲਕੁਲ।
ਤੁਸੀਂ ਕਦੀ ਦੇਖ ਲਓ, ਕੋਈ ਵੀ ਜਿਹੜੀ ਚੀਜ਼ ਆ, ਭਾਵੇਂ ਉਹ ਪਦਾਰਥ ਦੀ ਕਿਉਂ ਨਾ ਹੋਵੇ, ਕਿਸੇ ਮਟੀਰੀਅਲ ਦੀ ਕਿਉਂ ਨਾ ਬਣੀ ਹੋਵੇ, ਹਨਾ, ਤੇ ਉਹ ਤੁਹਾਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਅਜ਼ੀਜ਼ ਹੁੰਦੀ ਹੈ।
ਹੂੰ ਹੂੰ ਹੂੰ
ਤੇ ਸਾਨੂੰ ਇਹ ਗੱਲ ਸਮਝਣ 'ਚ ਹਾਲੇ ਅਸੀਂ ਉਸ ਐਵੇਂ ਕਹਿ ਲਈਏ ਵੀ ਅਸੀਂ ਹਾਲੇ ਉਸ ਪਹੁੰਚ 'ਚ ਨਹੀਂ ਹੈਗੇ ਵੀ ਜਿੱਥੇ ਅਸੀਂ ਇਹ ਮਹਾਰਾਜ ਜੀ ਦੇ ਜਿਹੜੇ ਸਾਨੂੰ ਬਖਸ਼ੇ ਹੋਏ ਜਿਹੜੇ ਰੁਤਬੇ ਨੇ, ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਰੀਅਲਾਈਜ਼ ਕਰ ਸਕੀਏ ਵੀ ਇਹਦਾ ਮਤਲਬ ਕੀ ਬਣਦਾ।
ਨਹੀਂ ਹੈਗੇ, ਹਾਂਜੀ, ਬਿਲਕੁਲ। ਹੂੰ ਮਤਲਬ ਕੀ ਬਣਦਾ?
ਉਹ ਸਿਰਫ ਉਹਦਾ ਪਾਸ਼ਵਿਕ ਜੀਵਨ ਦੇ ਵਿੱਚੋਂ ਦਲੇਰੀ ਦੇ ਨਾਲ ਕੋਈ ਰਿਲੇਸ਼ਨ ਨਹੀਂ ਸਿੰਘ ਦਾ।
ਹੂੰ
ਵੀ ਕਈ ਵਾਰੀ ਇਹ ਕਹਿੰਦੇ ਨਾ ਸਿੰਘ ਦਾ ਮਤਲਬ ਸ਼ੇਰ, ਹੈ ਨਾ, ਸ਼ੇਰ ਬਾਹਰ ਦੀ ਆਇਡੈਂਟੀਟੀ ਦਲੇਰੀ ਦੇ ਪੁਆਇੰਟ ਆਫ View ਤੋਂ ਆਪਾਂ ਲੈਂਦੇ ਹਾਂ, ਪਰ ਅਸਲ ਦੇ ਵਿੱਚ ਉਹ ਇੱਕ ਪੂਰਨ ਪੁਰਖ ਦੀ ਆਇਡੈਂਟੀਟੀ ਹੈ ਵੀ ਜਿਹੜੀ ਗੁਰੂ ਵੱਲੋਂ ਬਖਸ਼ਿਸ਼ ਕੀਤੀ।
ਹੂੰ ਜੀ। ਹੂੰ ਬਿਲਕੁਲ।
ਔਰ ਦੂਜਾ ਵੇਖੋ ਵੀ ਅਸੀਂ ਭਾਵੇਂ ਊਣੇ ਵੀ ਆ, ਸਾਡੇ 'ਚ ਉਹ ਹੈ ਨਹੀਂ, ਪਰ ਮਹਾਰਾਜ ਜੀ ਨੇ ਉਹ ਸਾਨੂੰ ਦੇ ਦਿੱਤੀ।
ਹੂੰ ਦੇ
ਇਹਦਾ ਰੀਜ਼ਨ ਵੀ ਇਹੀ ਹੈ, ਆਪਾਂ ਜੇ ਸਮਝਣ ਦੀ ਕੋਸ਼ਿਸ਼ ਕਰੀਏ ਵੀ ਸਾਨੂੰ ਰੀਅਲਾਈਜ਼ ਹੁੰਦਾ ਰਹੇ ਵੀ ਇਹ ਸਾਡੀ ਮੰਜ਼ਿਲ ਆ।
ਹੂੰ
ਅਸੀਂ ਭਾਵੇਂ ਹਾਲੇ ਥੱਲੇ ਤੁਰੇ ਫਿਰਦੇ ਹਾਂ, ਸਾਡੀਆਂ ਥੱਲੀਆਂ ਲੇਅਰਸ ਦੇ ਵਿੱਚ ਅਸੀਂ ਕਿਸੇ ਵੀ ਰੂਪ ਦੇ ਵਿੱਚ ਇਨਵੋਲਵ ਹਾਂ, ਪਰ ਸਾਡੇ ਨਾਂ ਦੇ ਨਾਲ ਜਦੋਂ ਇਹ ਜੁੜ ਜਾਂਦਾ, ਸਾਨੂੰ ਇਹ ਰੀਅਲਾਈਜ਼ ਰਹੇ ਵੀ ਸਾਡੀ ਮੰਜ਼ਿਲ ਤੇ ਹੋਏ।
ਹੂੰ।